ਡੈਨਮਾਰਕ ਕੰਪਨੀ ਲਿਊਮਿਗਨ ਨੇ ਆਪਣਾ ਨਵਾਂ ਸਮਾਰਟਫੋਨ T3 launch ਕੀਤਾ ਹੈ। ਇਸ ਨੂੰ ਨਾਈਟ ਵਿਜ਼ਨ ਕੈਮਰਾ ਨਾਲ ਲੈਸ ਦੁਨੀਆ ਦਾ ਪਹਿਲਾ ਸਮਾਰਟਫੋਨ ਦੱਸਿਆ ਜਾ ਰਿਹਾ ਹੈ। ਇਸ ਦਾ ਮਤਲਬ ਹੈ ਕਿ ਇਹ ਸਮਾਰਟਫੋਨ ਰਾਤ ਨੂੰ ਘਣਘੋਰ ਹਨੇਰੇ ਵਿੱਚ ਵੀ ਚੰਗੀ ਕੁਆਲਿਟੀ ਦੀਆਂ ਤਸਵੀਰਾਂ ਲੈ ਪਾਏਗਾ। ਧਿਆਨ ਰਹੇ ਕਿ ਇਸ ਤਰ੍ਹਾਂ ਦੇ ਕੈਮਰੇ ਦਾ ਇਸਤੇਮਾਲ ਵਾਈਲਡ ਲਾਈਫ ਫੋਟੋਗ੍ਰਾਫੀ 'ਚ ਹੁੰਦਾ ਹੈ। ਇਸ ਸਮਾਰਟਫੋਨ ਦੀ ਕੀਮਤ $740 ਯਾਨੀ ਕਿ 49,400 ਰੁਪਏ ਤੋਂ ਸ਼ੁਰੂ ਹੁੰਦੀ ਹੈ। ਇਸ ਸਮਾਰਟਫੋਨ ਨੂੰ ਕੁਝ ਚੁਣਿੰਦਾ ਮਾਰਕੀਟ ਵਿੱਚ ਇਸ ਮਹੀਨੇ ਉਪਲਬਧ ਕਰਵਾਇਆ ਜਾਵੇਗਾ। OnePlus India ਨੇ ਮੰਗਲਵਾਰ ਨੂੰ ਜਾਣਕਾਰੀ ਦਿੱਤੀ ਕਿ OnePlus 3 handset ਸਥਾਨਕ ਮਾਰਕੀਟ ਵਿੱਚ Amazon India ਦੀ ਵੈਬਸਾਈਟ ਤੇ ਮਿਲੇਗਾ। ਹੈਂਡਸੈਟ ਦੀ ਵਿਕਰੀ 15 ਜੂਨ ਨੂੰ ਦੁਪਹਿਰ 12:30 ਵਜੇ ਸ਼ੁਰੂ ਹੋਵੇਗੀ। ਕੰਪਨੀ ਨੇ ਪਹਿਲਾਂ ਹੀ ਦੱਸਿਆ ਹੈ ਕਿ ਇਹ ਓਪਨ ਸੇਲ ਦੇ ਜ਼ਰੀਏ ਉਪਲਬਧ ਹੋਵੇਗਾ। ਸੰਭਵ ਹੈ ਕਿ ਇਹ ਹੈਂਡਸੈਟ ਕੁਝ ਹੀ ਸਮੇਂ 'ਚ ਆਊਟ ਆਫ ਸਟਾਕ ਚਲਾ ਜਾਵੇ। ਯਾਦ ਕਰਵਾ ਦਈਏ ਕਿ ਇਸ ਸਮਾਰਟਫੋਨ ਨੂੰ 14 ਜੂਨ ਨੂੰ ਭਾਰਤੀ ਸਮੇਂ ਮੁਤਾਬਕ 10 ਵਜੇ ਲਾਂਚ ਕੀਤਾ ਜਾਣਾ ਹੈ। ZTE ਨੇ ਆਪਣਾ ਨਵਾਂ flagship smartphone Nubia Z11 Max launch ਕਰ ਦਿੱਤਾ ਹੈ। ਕੰਪਨੀ ਨੇ ZTE Nubia Z11 Max smartphone ਦੀ ਕੀਮਤ 1999 ਚੀਨੀ ਯੁਆਨ ਰੱਖੀ ਹੈ, ਯਾਨੀ ਕਿ ਤਕਰੀਬਨ 20,000 ਰੁਪਏ। Nubia Z11 ਦੀ ਵਿਕਰੀ ਚੀਨ ਵਿੱਚ 16 ਜੂਨ ਤੋਂ ਸ਼ੁਰੂ ਹੋਵੇਗੀ। Nubia Z11 Max gold, grey ਅਤੇ ਸਿਲਵਰ ਕਲਰ ਵੇਰੀਐਂਟ ਵਿੱਚ ਉਪਲਬਧ ਹੋਵੇਗਾ। ਕਾਰ ਚਲਾਉਣ ਤੇ ਕਾਰ ਖਰੀਦਣ ਵਾਲਿਆਂ ਲਈ ਬੁਰੀ ਖਬਰ ਹੈ। ਕਾਰ ਨਿਰਮਾਤਾ ਕੰਪਨੀਆਂ ਵਾਤਾਵਰਣ ਨੂੰ ਹੋ ਰਹੇ ਨੁਕਸਾਨ ਨੂੰ ਘੱਟ ਕਰਨ ਲਈ ਇੱਕ ਨਈ ਤਕਨੀਕ ਅਪਣਾਉਣ ਜਾ ਰਹੀਆਂ ਨੇ, ਜਿਸ ਕਾਰਨ ਕਾਰ ਇੰਧਣ ਤੇ ਹੋਣ ਵਾਲਾ ਖਰਚ ਵੱਧ ਜਾਵੇਗਾ। BS4 ਨਾਮੀ ਤਕਨੀਕ ਆਉਣ ਦੇ ਨਾਲ ਕੰਪਨੀਆਂ ਵੱਲੋਂ ਨਵੇਂ ਇੰਧਣ ਦੇ ਉਪਯੋਗ ਕਾਰਨ ਕਾਰ ਤੇ ਹੋਣ ਵਾਲਾ ਖਰਚ ਵੱਧ ਜਾਵੇਗਾ। ਵਾਤਾਵਰਣ ਸੰਬੰਧੀ ਨਵੇਂ ਪੈਮਾਨੇ ਆਉਣ ਤੋਂ ਬਾਅਦ ਕੋਲੇ ਨਾਲ ਚੱਲਣ ਵਾਲੇ ਪਾਵਰ ਪਲਾਂਟ ਦੀ ਬਿਜਲੀ ਦੀਆਂ ਕੀਮਤਾਂ 40 ਤੋਂ 50 ਪੈਸੇ ਪ੍ਰਤੀ ਯੂਨਿਟ ਤੱਕ ਵੱਧ ਸਕਦੀਆਂ ਨੇ, ਜਦਕਿ ਗੱਡੀਆਂ ਦਾ ਫਿਊਲ 70 ਪੈਸੇ ਪ੍ਰਤੀ ਲੀਟਰ ਮਹਿੰਗਾ ਹੋ ਸਕਦਾ ਹੈ। RBI ਨੇ ਪਿਛਲੇ ਸਾਲ 11 ਬਿਨੈਕਾਰਾਂ ਨੂੰ ਭੁਗਤਾਨ ਬੈਂਕ ਸਥਾਪਿਤ ਕਰਨ ਦੀ ਇਜਾਜ਼ਤ ਦਿੱਤੀ ਸੀ। ਇਸ ਵਿੱਚ ਡਾਕ ਵਿਭਾਗ, Aditya Birla Nuvo, Airtel M Commerce Services, Fino Paytech, National Securities Depository, Reliance Industries, Tech Mahindra ਤੇ ਵੋਡਾਫੋਨ ਐਮ ਪੈਸਾ ਸ਼ਾਮਿਲ ਹੈ।